ਬਲਵਿੰਦਰ ਸਿੰਘ ਬਰਾੜ ਦੇ ਨਾਵਲ ਟੋਏ ਟਿੱਬੇ ਦਾ ਅਗਲਾ ਕਾਂਡ 14। ਅੰਮ੍ਰਿਤ ਵੇਲੇ ਗੁਰਦੁਆਰੇ ਦੇ ਭਾਈ ਜੀ ਨੇ ਲਾਊਡ ਸਪੀਕਰ ਵਿੱਚ ਹਰ ਰੋਜ਼ ਦੀ ਤਰ੍ਹਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਗਜਾਈ। ਕੁਲਵੀਰ ਦੀ ਰੋਜ਼ ਦੀ ਤਰ੍ਹਾਂ ਅੱਖ ਖੁੱਲ੍ਹ ਗਈ। ਉਹ ਵਾਹਿਗੁਰੂ ਵਾਹਿਗੁਰੂ ਕਰਦੀ ਉੱਠ ਕੇ ਬੈਠ ਗਈ। ਭਾਈ ਜੀ ਨੇ ਸਭ ਨੂੰ ਉੱਠ ਕੇ ਇਸ਼ਨਾਨ ਕਰਨ, ਗੁਰੂ ਘਰ ਆਉਣ, ਸਿਮਰਨ ਕਰਨ, ਗੁਰਬਾਣੀ ਦਾ ਪਾਠ ਸਰਵਣ ਕਰਨ ਦੀ ਬੇਨਤੀ ਕਰਨ ਉਪਰੰਤ ਜਪਜੀ ਸਾਹਿਬ ਦਾ ਪਾਠ ਆਰੰਭ ਕਰ ਦਿੱਤਾ। ਕੁਲਵੀਰ ਰਾਤ ਭਰ ਬੇਚੈਨ ਰਹੀ ਸੀ, ਸੋਚਾਂ ਵਿੱਚ ਡੁੱਬੀ ਰਹੀ। ਖਬਰੇ ਕੱਲ੍ਹ ਨੂੰ ਕੀ ਹੋਵੇਗਾ। ਅੱਧੀ ਰਾਤ ਮਗਰੋਂ ਕਿਤੇ ਉਹਦੀ ਅੱਖ ਲੱਗੀ ਸੀ ਤੇ ਫਿਰ ਉਸ ਵਕਤ ਉੱਠ ਕੇ ਬੈਠ ਗਈ। ਏ ਸੱਚੇ ਪਾਤਸ਼ਾਹ, ਸਭ ਦੇ ਕਲੇਜੇ ਠੰਡ ਪਾਈਂ, ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੀਂ। ਬੰਦਾ ਭੁੱਲਣ ਹਾਰ ਹੈ, ਤੂੰ ਹੀ ਰਾਹ ਪਾਉਣ ਵਾਲਾ, ਸਾਨੂੰ ਵੀ ਕੋਈ ਰਾਹ ਦਿਖਾ। ਕਿਹੜੀ ਜਿੱਲਣ 'ਚ ਫਸ ਗਿਆ, ਤੂੰ ਹੀ ਬਾਹਰ ਕੱਢ। ਅਸੀਂ ਕਿਸੇ ਦਾ ਕੀ ਵਿਗਾੜਿਆ, ਐਵੇਂ ਕੱਖੋਂ ਹੌਲੇ ਕਰਤਾ। ਨਾ ਕਿਸੇ ਨੂੰ ਮੂੰਹ ਦਿਖਾਉਣ ਜੋਗੇ ਰਹੇ, ਨਾ ਗੱਲ ਕਰਨ ਜੋਗੇ। ਤੂੰ ਹੀ ਸਭ ਦੇ ਪਰਦੇ ਰੱਖਦਾ ਆਇਆ ਹੈ। ਐ ਵਾਹਿਗੁਰੂ, ਸਾਡਾ ਵੀ ਪਰਦਾ ਰੱਖੀਂ। ਕਿੰਨਾ ਚਿਰ ਉਹ ਇਸੇ ਤਰ੍ਹਾਂ ਅਰਦਾਸਾਂ ਕਰਦੀ ਰਹੀ। ਵਿੱਚ ਵਿੱਚ ਦੀ ਉਹ ਪਾਠ ਸੁਣਨ ਲੱਗ ਜਾਂਦੀ। ਉਹਦਾ ਮਨ ਫਿਰ ਵੀ ਟਿਕਾਣੇ ਨਹੀਂ ਆ ਰਿਹਾ ਸੀ। ਉਹ ਸੋਚਦੀ ਰਹੀ, ਅੱਜ ਖਬਰੇ ਕੀ ਹੋਏਗਾ। ਉਹਨੇ ਉੱਠ ਕੇ ਚਾਹ ਬਣਾਈ। ਜਗਜੀਤ ਵੀ ਜਾਗ ਪਿਆ ਸੀ। ਉਹਨੂੰ ਚਾਹ ਦਿੱਤੀ। ਚਾਹ ਪੀ ਕੇ ਉਹ ਮੱਝ ਦੀ ਧਾਰ ਕੱਢਣ ਲੱਗੀ। ਨਿੰਦਰ ਕੁਝ ਚਿਰ ਹੋਰ ਸੁੱਤਾ ਪਿਆ ਰਿਹਾ। ਉਹ ਦਿਨ ਚੜ੍ਹੇ ਉੱਠਿਆ। ਉਹਨੂੰ ਜਾਗ ਤਾਂ ਪਹਿਲਾਂ ਹੀ ਆ ਗਈ ਸੀ, ਪਰ ਉਹ ਕੁਝ ਚਿਰ ਘੇਸਲ ਮਾਰ ਕੇ ਪਿਆ ਰਿਹਾ। ਉਹਦਾ ਮਨ ਉਦਾਸ ਤੇ ਬੋਝਲ ਜਿਹਾ ਸੀ। ਉੱਠ ਕੇ ਵੀ ਚੁੱਪ-ਚੁੱਪ ਗੁਆਚਿਆ ਗੁਆਚਿਆ ਫਿਰਦਾ ਸੀ। ਜਗਜੀਤ ਵੀ ਚਿੰਤਾ ਵਿੱਚ ਡੁੱਬਿਆ ਹੋਇਆ ਸੀ। 11 ਕੁ ਵਜੇ ਨਿੰਦਰ ਕੋਲ ਹਰਭਜਨ ਦਾ ਫੋਨ ਆਇਆ। ਹਰਭਜਨ ਨੇ ਨਿੰਦਰ ਨੂੰ ਦੱਸਿਆ ਕਿ ਉਹ ਅੱਜ ਆ ਰਹੇ ਨੇ। ਉਹ ਥੋੜ੍ਹੇ ਜਿਹੇ ਚਿਰ ਨੂੰ ਚੱਲਣਗੇ ਤੇ ਤਕਰੀਬਨ 1 ਘੰਟੇ ਤੱਕ ਜਸਮੀਤ ਨੂੰ ਲੈ ਕੇ ਪੁੱਜਣਗੇ। ਨਿੰਦਰ ਦੇ ਪੁੱਛਣ ਤੇ ਉਹਨੇ ਇਹ ਵੀ ਦੱਸਿਆ ਕਿ ਜਸਮੀਤ, ਕੁਲਵੰਤ ਸਿੰਘ ਤੇ ਹਰਭਜਨ ਤੋਂ ਇਲਾਵਾ ਮਾਸਟਰ ਹਰਮੇਲ ਤੇ ਕੁਲਵੰਤ ਸਿੰਘ ਦਾ ਇੱਕ ਦੋਸਤ ਵੀ ਆ ਰਹੇ ਆ। ਹਰਭਜਨ ਨੇ ਨਿੰਦਰ ਨੂੰ ਹੋਰ ਇਹ ਵੀ ਦੱਸਿਆ, ਤੁਹਾਡੇ ਪਿੰਡ ਦੇ ਸਰਪੰਚ ਜਗਤਾਰ ਸਿੰਘ ਦਾ ਕਿਤੋਂ ਫੋਨ ਨੰਬਰ ਲੈ ਕੇ ਉਹਦੇ ਨਾਲ ਵੀ ਕੁਲਵੰਤ ਨੇ ਸਾਰੀ ਗੱਲ ਕਰ ਲਈ ਆ। ਲੋੜ ਪਈ ਤਾਂ ਕੁਲਵੰਤ ਉਹਨੂੰ ਵੀ ਸੱਦੇਗਾ। ਹਰਭਜਨ ਨੇ ਇਹ ਸਭ ਇਸ ਵਾਸਤੇ ਦੱਸਿਆ ਸੀ ਕਿ ਨਿੰਦਰ ਵੀ ਤਿਆਰ ਰਹੇ, ਜੇ ਉਹ ਕਿਸੇ ਨੂੰ ਸੱਦਣਾ ਚਾਹੁੰਦਾ ਤਾਂ ਸੱਦ ਲਵੇ। ਹਰਭਜਨ ਇਹ ਵੀ ਦਿਖਾਉਣਾ ਚਾਹੁੰਦਾ ਸੀ ਕਿ ਉਹ ਸਾਂਝਾ ਬੰਦਾ ਹੈ ਤੇ ਦਿਲੋਂ ਉਹ ਨਿੰਦਰ ਦੇ ਨਾਲ ਹੈ। ਉਹ ਨਿੰਦਰ ਨੂੰ ਫੋਨ ਵੀ ਕੁਲਵੰਤ ਸਿੰਘ ਤੋਂ ਚੋਰੀਓਂ ਕਰ ਰਿਹਾ ਸੀ। ਨਿੰਦਰ ਨੇ ਉਹਨਾਂ ਦੇ ਆਉਣ ਦੀ ਗੱਲ ਆਪਣੀ ਮਾਂ, ਕੁਲਵੀਰ ਤੇ ਮਾਮੇ ਨੂੰ ਦੱਸੀ। ਉਹ ਤਿੰਨੇ ਫਿਰ ਡੂੰਘੀ ਚਿੰਤਾ ਵਿੱਚ ਪੈ ਗਏ। ਫਿਰ ਜਗਜੀਤ ਬੋਲਿਆ, ਕੋਈ ਨਹੀਂ, ਦੇਖਦੇ ਹਾਂ ਕੇਰਾਂ ਉਹਨਾਂ ਨੂੰ ਆਉਣ ਦਿਓ। ਜਿਹੜਾ ਵਿਹੜਾ ਕਦੇ ਜਸਮੀਤ ਦੇ ਆਉਣ ਦੀ ਖੁਸ਼ੀ ਵਿੱਚ ਸ਼ਗਨਾਂ ਤੇ ਜਸ਼ਨਾਂ ਨਾਲ ਭਰ ਗਿਆ ਸੀ, ਚਾਵਾਂ ਨਾਲ ਚਹਿਕ ਉੱਠਿਆ ਸੀ, ਅੱਜ ਉਸੇ ਵਿਹੜੇ ਵਿੱਚ ਜਸਮੀਤ ਦੇ ਆਉਣ ਦੀ ਖਬਰ ਸੁਣ ਕੇ ਉਦਾਸੀ ਛਾਈ ਹੋਈ ਸੀ। ਘਰ ਵਿੱਚ ਫਿਰਦੇ ਤਿੰਨਾਂ ਜਣਿਆਂ ਦੇ ਚਿਹਰੇ ਉੱਤੇ ਤਣਾਅ ਪਸਰਿਆ ਹੋਇਆ ਸੀ। ਨਿੰਦਰ ਅੰਦਰ ਪਿਆ ਸੀ। ਕੁਲਵੀਰ ਤੇ ਜਗਜੀਤ ਬਰਾਂਡੇ ਵਿੱਚ ਬੈਠੇ ਸਨ। ਗੇਟ ਅੱਗੇ ਕਾਰ ਦੇ ਹਾਰਨ ਦੀ ਆਵਾਜ਼ ਆਈ।
ਉਹ ਸਮਝ ਗਏ ਕਿ ਆਉਣ ਵਾਲੇ ਆ ਗਏ। ਗੇਟ ਖੁੱਲ੍ਹਾ ਸੀ, ਕਾਰ ਆ ਕੇ ਵਿਹੜੇ ਵਿੱਚ ਰੁਕ ਗਈ। ਕੁਲਵੀਰ ਅਤੇ ਜਗਜੀਤ ਉੱਠ ਕੇ ਬਾਹਰ ਆ ਗਏ। ਨਿੰਦਰ ਬਾਹਰ ਨਾ ਆਇਆ। ਕਾਰ ਵਿੱਚੋਂ ਕੁਲਵੰਤ, ਹਰਭਜਨ, ਮਾਸਟਰ ਹਰਮੇਲ, ਜਸਮੀਤ ਤੇ ਇੱਕ ਜਣਾ ਹੋਰ ਬਾਹਰ ਨਿਕਲੇ। ਕੁਲਵੰਤ ਅਤੇ ਹਰਮੇਲ ਨੇ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾਈ। ਉਹਨਾਂ ਨੇ ਅੱਗੋਂ ਖੁੱਲ੍ਹ ਕੇ ਹੁੰਗਾਰਾ ਨਾ ਭਰਿਆ, ਥੋੜ੍ਹਾ ਜਿਹਾ ਸਿਰ ਹਿਲਾਇਆ। ਐਨੇ ਨੂੰ ਜਸਮੀਤ ਅੱਗੇ ਆ ਕੇ ਕੁਲਵੀਰ ਦੇ ਪੈਰੀਂ ਹੱਥ ਲਾਉਣ ਲੱਗੀ। ਕੁਲਵੀਰ ਪਿੱਛੇ ਹਟ ਗਈ ਤੇ ਜਸਮੀਤ ਨੂੰ ਬੋਲੀ, ਕੀ ਲੋੜ ਸੀ ਤੈਨੂੰ ਇੱਥੇ ਆਉਣ ਦੀ? ਜਿਵੇਂ ਆਈ ਉਵੇਂ ਮੁੜ ਜਾ। ਜਸਮੀਤ ਕੁਝ ਨਾ ਬੋਲੀ। ਕੁਲਵੰਤ ਸਿੰਘ ਬੋਲ ਪਿਆ, ਉਹ ਕਿਵੇਂ ਮੁੜ ਜੂ ਇਹ? ਇਹਦਾ ਘਰ ਹੈ, ਇਹ ਤਾਂ ਇੱਥੇ ਰਹੂਗੀ, ਇਹ ਵਿਆਹੀ ਹੈ ਇੱਥੇ। ਵਿਆਹੀ ਕਾਹਦੀ ਹੈ? ਠੱਗੀ ਮਾਰੀ ਹੈ ਸਾਡੇ ਨਾਲ। ਕਿੱਥੋਂ ਠੱਗਾਂ ਦਾ ਟੋਲਾ ਇਕੱਠਾ ਹੋਇਆ ਫਿਰਦਾ। ਕੁਲਵੀਰ ਹਰਖ ਕੇ ਬੋਲੀ, ਕਿਹੜੀ ਠੱਗੀ ਮਾਰੀ ਅਸੀਂ ਤੁਹਾਡੇ ਨਾਲ? ਜੇ ਤੁਹਾਨੂੰ ਨਹੀਂ ਪਸੰਦ ਸੀ ਕਿਸੇ ਗੱਲ 'ਚ, ਕੋਈ ਊਣ ਸੀ, ਕੋਈ ਬਾਤ ਘੱਟ ਲੱਗਦੀ ਸੀ, ਤਾਂ ਵਿਆਹ ਤੋਂ ਪਹਿਲਾਂ ਜਵਾਬ ਦੇ ਦਿੰਦੇ। ਇਹ ਕੋਈ ਖੇਡ ਹੈ? ਗੁੱਡੇ ਗੁੱਡੀ ਦਾ ਵਿਆਹ ਹੈ ਕਿ ਫੇਰ ਆਖ ਦਿਓਗੇ ਅਸੀਂ ਨਹੀਂ ਖੇਡਦੇ, ਅਸੀਂ ਨਹੀਂ ਰੱਖਦੇ ਕੁੜੀ ਨੂੰ। ਕੁਲਵੰਤ ਵੀ ਤੱਤਾ ਹੋ ਕੇ ਬੋਲਿਆ। ਹੁਣ ਜਗਜੀਤ ਬੋਲਿਆ, ਦੇਖੋ ਏ, ਇੱਕ ਤੇ ਚੋਰੀ ਤੇ ਉੱਤੋਂ ਸੀਨਾ ਜੋਰੀ, ਤੂੰ ਕੀ ਸਮਝਦਾ ਤੂੰ ਰੋਹਬ ਨਾਲ ਕੁੜੀ ਨੂੰ ਵਸਾ ਲਏਗਾ? ਕੁਲਵੰਤ ਨੇ ਹੱਥ ਜੋੜ ਕੇ ਨਜ਼ਰਾਂ ਨੀਵੀਆਂ ਕਰਕੇ ਆਖਿਆ, ਅਸੀਂ ਆਂ ਧੀ ਵਾਲੇ, ਨੀਵੇਂ ਹੋ ਕੇ ਆਏ ਆਂ, ਇੱਕ ਵਾਰੀ ਹੱਥ ਵੀ ਜੋੜ ਦਿੰਨੇ ਆਂ। ਫਿਰ ਜਗਜੀਤ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਕਹਿਣ ਲੱਗਿਆ, ਜੇ ਪਿਆਰ ਨਾਲ ਗੱਲ ਨਾ ਬਣੀ ਤੇ ਫਿਰ ਮੈਂ ਹਿੱਕ ਦੇ ਜ਼ੋਰ ਤੇ ਹੀ ਵਸਾ ਕੇ ਦਿਖਾਊਂਗਾ। ਪਹਿਲਾਂ ਤੁਸੀਂ ਅੰਨ੍ਹੇ ਸੀਗੇ, ਹੁਣ ਸਾਡਾ ਅੱਗਾ ਪਿੱਛਾ ਫਰੋਲਦੇ ਫਿਰਦੇ ਹੋ। ਕੁਲਵੰਤ ਬੋਲਿਆ। ਇਸ ਤੋਂ ਪਹਿਲਾਂ ਕਿ ਕੁਲਵੀਰ ਕੁਝ ਕਹਿੰਦੀ, ਹਰਭਜਨ ਉਹਨਾਂ ਦੇ ਵਿਚਾਲੇ ਆ ਗਿਆ। ਉਹ ਬਾਈ ਜੀ, ਉਹ ਭੈਣ ਜੀ, ਤੁਸੀਂ ਗੁੱਸਾ ਨਾ ਕਰੋ, ਆਪਾਂ ਬੈਠ ਕੇ ਆਰਾਮ ਨਾਲ ਗੱਲ ਕਰਦੇ ਹਾਂ। ਚਲੋ ਅੰਦਰ ਬੈਠੋ, ਪਾਣੀ ਧਾਣੀ ਪੀਓ ਆਪਣਾ, ਫਿਰ ਠੰਡੇ ਦਿਮਾਗ ਨਾਲ ਗੱਲ ਕਰੋ। ਇਹੋ ਜਿਹੇ ਮਸਲੇ ਲੜਨ ਫਿਰਨ ਨਾਲ ਨਹੀਂ ਹੱਲ ਹੁੰਦੇ। ਹਰਭਜਨ ਉਹਨਾਂ ਨੂੰ ਲੈ ਕੇ ਡਰਾਇੰਗ ਰੂਮ ਬੰਨੀ ਤੁਰ ਪਿਆ। ਉਹ ਅੰਦਰ ਜਾ ਕੇ ਬੈਠ ਗਏ। ਸਾਰਿਆਂ ਦੇ ਪਿੱਛੇ ਪਿੱਛੇ ਆਉਂਦਾ ਜਗਜੀਤ ਬੋਲਿਆ, ਮਸਲਾ ਹੱਲ ਹੋਇਆ ਹੀ ਪਿਆ, ਤੁਸੀਂ ਕੁੜੀ ਲੈ ਜਾਓ ਤੇ ਆਪਦਾ ਸਮਾਨ ਲੈ ਜਾਓ ਚੱਕ ਕੇ ਜਿਹੜਾ ਵਿਆਹ ਵੇਲੇ ਦਿੱਤਾ ਸੀ, ਤੇ ਨਾਲੇ ਸਿਉਣੇ ਦਾ ਤੇ ਵਿਆਹ ਦੇ ਖਰਚੇ ਦਾ ਹਿਸਾਬ ਕਿਤਾਬ ਕਰ ਲਓ। ਐਂ ਕਿਵੇਂ ਸਮਾਨ ਲੈ ਜਾਈਏ ਚੱਕ ਕੇ, ਐਂ ਕਿਵੇਂ ਹਿਸਾਬ ਕਿਤਾਬ ਹੋ ਜੂ? ਸਰਦਾਰ ਜੀ, ਇਹ ਗੱਲ ਪੁਲਿਸ ਤੱਕ ਜਾਊਗੀ, ਤੁਹਾਡੇ ਸਭ ਦੇ ਹੱਥ ਕੜੀਆਂ ਲੱਗਣਗੀਆਂ, ਕੋਰਟਾਂ ਕਚਹਿਰੀਆਂ 'ਚ ਫੈਸਲੇ ਹੋਣਗੇ। ਕੁਲਵੰਤ ਫਿਰ ਗੁੱਸੇ ਨਾਲ ਬੋਲਿਆ। ਹੁਣ ਕੁਲਵੀਰ ਬੋਲੀ, ਸਾਨੂੰ ਕੀ ਡਰਾਵੇ ਦੇਣਾ ਤੂੰ ਪੁਲਿਸ ਦੇ ਤੇ ਕਚਹਿਰੀਆਂ ਦੇ? ਸਾਡੇ ਨਾਲ 420 ਕੀਤੀ ਹੈ ਤੂੰ, ਪੁਲਿਸ 'ਚ ਤਾਂ ਅਸੀਂ ਫੜਾਵਾਂਗੇ ਤੈਨੂੰ ਤੇ ਨਾਲੇ ਤੇਰੀ ਧੀ ਨੂੰ। ਹੁਣ ਗੱਲ ਕੱਲੀ ਮੇਰੀ ਧੀ ਦੀ ਨਹੀਂ, ਉਹਦੀ ਕੁੱਖ 'ਚ ਹੋਰ ਜੀ ਵੀ ਪਲ ਰਿਹਾ ਹੈ, ਤੁਹਾਡਾ ਖੂਨ ਪਲ ਰਿਹਾ ਹੈ। ਕੁਲਵੰਤ ਬੋਲਿਆ, ਪਲ ਰਿਹਾ ਹੋਣਾ, ਸਾਨੂੰ ਕੀ?
ਕੁਲਵੀਰ ਬੋਲੀ। ਮਾਸਟਰ ਹਰਮੇਲ ਕਹਿਣ ਲੱਗਿਆ, ਦੇਖੋ ਜੀ, ਗੱਲ ਵਧਾਉਣ ਦਾ ਕੋਈ ਫਾਇਦਾ ਨਹੀਂ। ਅਜੇ ਪੁਲਿਸ ਕੋਲ ਜਾਣ ਦਾ ਜਾਂ ਕੋਰਟ ਕਚਹਿਰੀ ਜਾਣ ਦਾ ਵੇਲਾ ਨਹੀਂ ਆਇਆ ਤੇ ਰੱਬ ਕਰੇ ਉਹ ਵੇਲਾ ਆਵੇ ਵੀ ਨਾ। ਜੇ ਆਪਣੀ ਗੱਲ ਕਿਸੇ ਤਨ ਪੱਤਨ ਨਹੀਂ ਲੱਗਦੀ ਦਿਸਦੀ ਤਾਂ ਆਪਾਂ ਪੰਚਾਇਤੀ ਬੰਦੇ ਸੱਦ ਲੈਂਦੇ ਹਾਂ, ਤੁਹਾਡੇ ਪਿੰਡ ਦੇ ਸਰਪੰਚ ਸਾਹਿਬ ਨੂੰ ਸੱਦ ਲੈਂਦੇ ਹਾਂ। ਕੁਲਵੰਤ ਬੋਲਿਆ, ਹਾਂ ਸੱਦ ਲਓ ਤੁਸੀਂ, ਨਹੀਂ ਤਾਂ ਮੈਂ ਕਰ ਦਿੰਦਾ ਉਹਨੂੰ ਫੋਨ, ਮੇਰੇ ਕੋਲ ਵੀ ਉਹਦਾ ਨੰਬਰ ਹੈਗਾ। ਨਹੀਂ, ਅਸੀਂ ਨਹੀਂ ਕਿਸੇ ਨੂੰ ਸੱਦਣਾ, ਅਸੀਂ ਤੁਹਾਨੂੰ ਸਿੱਧੀ ਗੱਲ ਤਾਂ ਦੱਸਤੀ, ਅਸੀਂ ਤੁਹਾਡੀ ਕੁੜੀ ਨੂੰ ਨਹੀਂ ਵਸਾਉਣਾ। ਕੁਲਵੀਰ ਨੇ ਚਿੱਟਾ ਜਵਾਬ ਦੇ ਦਿੱਤਾ। ਤੁਸੀਂ ਨਹੀਂ ਸੱਦਣਾ ਫਿਰ ਸਾਨੂੰ ਤਾਂ ਸੱਦਣਾ ਹੀ ਪਊ। ਇਹ ਕਹਿ ਕੇ ਕੁਲਵੰਤ ਆਪਣੇ ਮੋਬਾਈਲ ਫੋਨ ਵਿੱਚੋਂ ਸਰਪੰਚ ਦਾ ਨੰਬਰ ਲੱਭ ਕੇ ਡਾਇਲ ਕਰਦਾ ਹੋਇਆ ਉੱਠ ਕੇ ਬਾਹਰਲੇ ਦਰਵਾਜ਼ੇ ਰਾਹੀਂ ਵਿਹੜੇ ਵੱਲ ਚਲਾ ਗਿਆ ਤਾਂ ਜੋ ਉਸ ਨਾਲ ਇਕੱਲਿਆਂ ਗੱਲ ਕਰ ਸਕੇ। ਕੁਲਵੰਤ ਦੇ ਬਾਹਰ ਜਾਣ ਮਗਰੋਂ ਕਮਰੇ ਵਿੱਚ ਕੁਝ ਪਲ ਚੁੱਪ ਪਸਰੀ ਰਹੀ। ਫਿਰ ਹਰਭਜਨ ਨੇ ਕੁਲਵੀਰ ਨੂੰ ਪੁੱਛਿਆ, ਨਵਨਿੰਦਰ ਕਿੱਥੇ ਆ? ਦਿਸ ਨਹੀਂ ਰਿਹਾ ਕਿਤੇ? ਇੱਥੇ ਕਿਤੇ ਹੋਣਾ, ਮੈਂ ਲਿਆਉਣੀ ਆ ਸੱਦ ਕੇ। ਇਹ ਕਹਿ ਕੇ ਕੁਲਵੀਰ ਵੀ ਉੱਠ ਕੇ ਬਾਹਰ ਬਰਾਂਡੇ ਵੱਲ ਆ ਗਈ। ਉਹਨੇ ਬਾਹਰ ਆ ਕੇ ਆਵਾਜ਼ ਦਿੱਤੀ, ਨਿੰਦਰ, ਵੇ ਨਿੰਦਰ, ਕਿੱਥੇ ਆ ਤੂੰ? ਅੱਗੋਂ ਕੋਈ ਹੁੰਗਾਰਾ ਨਾ ਮਿਲਿਆ। ਉਹਨੂੰ ਯਾਦ ਆਇਆ ਕਿ ਨਿੰਦਰ ਤਾਂ ਅੰਦਰ ਬੈੱਡ ਤੇ ਪਿਆ ਹੋਇਆ ਸੀ, ਕਮਰੇ ਦਾ ਬਾਰ ਭਿੜਿਆ ਹੋਇਆ ਸੀ। ਕੁਲਵੀਰ ਬਾਰ ਖੋਲ੍ਹਦੀ ਬੋਲੀ, ਨਿੰਦਰ। ਕਮਰੇ ਦੇ ਅੰਦਰ ਵੇਖ ਕੇ ਆਵਾਜ਼ ਕੁਲਵੀਰ ਦੇ ਮੂੰਹ ਵਿੱਚ ਹੀ ਰਹਿ ਗਈ। ਉਹ ਪਲ ਦੀ ਪਲ ਪੱਥਰ ਦਾ ਬੁੱਤ ਬਣ ਗਈ। ਉਹਦੀਆਂ ਅੱਖਾਂ ਤੇ ਮੂੰਹ ਟੱਡੇ ਰਹਿ ਗਏ। ਫਿਰ ਉਹ ਜ਼ੋਰ ਦੀ ਹੱਥੜ ਮਾਰ ਕੇ ਚੰਗਿਆੜ ਮਾਰਦੀ ਅੰਦਰ ਵੱਲ ਨੂੰ ਔਲੀ। ਹਾਏ ਮੈਂ ਮਰ ਗਈ, ਪੱਟੇ ਗਏ ਵੇ ਲੋਕੋ, ਉੱਜੜ ਗਏ ਵੇ, ਇਹ ਕੀ ਕਰ ਲਿਆ ਵੇ ਨਿੰਦਰਾ। ਕੁਲਵੀਰ ਦੀ ਚੰਗਿਆੜ ਸੁਣ ਕੇ ਸਾਰੇ ਘਬਰਾ ਕੇ ਕੀ ਹੋ ਗਿਆ, ਕੀ ਹੋ ਗਿਆ ਕਰਦੇ ਉਧਰ ਨੂੰ ਭੱਜੇ। ਕਮਰੇ ਵਿੱਚ ਜਾ ਕੇ ਵੇਖਿਆ ਤਾਂ ਸਭ ਦੇ ਹੱਥਾਂ ਦੇ ਤੋਤੇ ਉੱਡ ਗਏ। ਨਿੰਦਰ ਦੀ ਲਾਸ਼ ਪੱਖੇ ਨਾਲ ਲਮਕ ਰਹੀ ਸੀ। ਗਲ ਵਿੱਚ ਪੱਗ ਪਾ ਕੇ ਫਾਹਾ ਲੈ ਲਿਆ ਸੀ, ਖੁਦਕੁਸ਼ੀ ਕਰ ਲਈ ਸੀ। ਕੁਲਵੀਰ ਉੱਚੀ ਉੱਚੀ ਰੋਂਦੀ ਹੋਈ ਨਿੰਦਰ ਦੀਆਂ ਲੱਤਾਂ ਫੜ ਕੇ ਉਹਨੂੰ ਤਾਂਹ ਚੁੱਕਣ ਦੀ ਕੋਸ਼ਿਸ਼ ਕਰ ਰਹੀ ਸੀ। ਜਗਜੀਤ ਨੇ ਭੱਜ ਕੇ ਨਿੰਦਰ ਨੂੰ ਬਾਹਾਂ ਵਿੱਚ ਲੈ ਕੇ ਉੱਤੇ ਚੁੱਕਿਆ। ਹਰਭਜਨ ਨੇ ਕੋਲੇ ਪਏ ਸਟੂਲ ਤੇ ਚੜ੍ਹ ਕੇ ਗਲ ਵਿੱਚੋਂ ਪੱਗ ਕੱਢੀ। ਕੁਲਵੰਤ ਨੇ ਵੀ ਨਿੰਦਰ ਨੂੰ ਥੱਲੇ ਲਾਹੁਣ ਵਿੱਚ ਮਦਦ ਕੀਤੀ, ਪਰ ਦੇਰ ਹੋ ਚੁੱਕੀ ਸੀ। ਨਿੰਦਰ ਦੇ ਪ੍ਰਾਣ ਪਖੇਰੂ ਉੱਡ ਚੁੱਕੇ ਸਨ। ਕੁਲਵੀਰ ਦਾ ਰੋਂਦੀ ਦਾ ਬੁਰਾ ਹਾਲ ਹੋ ਰਿਹਾ ਸੀ। ਤੇਰੀ ਆਈ ਮੈਂ ਮਰ ਜਾਂਦੀ ਵੇ, ਮੇਰੇ ਸਿਉਣੇ ਵਰਗਿਆ ਪੁੱਤਾ, ਤੂੰ ਇਹ ਕੀ ਕੀਤਾ ਵੇ ਮੇਰਿਆ ਹੀਰਿਆ ਪੁੱਤਾ। ਜਸਮੀਤ ਵੀ ਭੱਜ ਕੇ ਆਈ, ਉਹ ਵੀ ਬੈਨ ਪਾਉਣ ਲੱਗੀ। ਜਦੋਂ ਕੁਲਵੀਰ ਦਾ ਧਿਆਨ ਜਸਮੀਤ ਵੱਲ ਗਿਆ ਤਾਂ ਉਹ ਜ਼ਖਮੀ ਸ਼ੇਰਨੀ ਵਾਂਗ ਜਸਮੀਤ ਨੂੰ ਟੁੱਟ ਕੇ ਪੈ ਗਈ। ਇਹ ਸਾਰਾ ਤੇਰੇ ਕਰਕੇ ਹੋਇਆ, ਤੂੰ ਮੇਰੇ ਪੁੱਤ ਨੂੰ ਖਾ ਗਈ ਡੈਣੇ, ਹੁਣ ਖੇਕਣ ਕਰਦੀ ਆਂ? ਤੁਸੀਂ ਸਾਰਿਆਂ ਨੇ ਰਲ ਕੇ ਮਾਰਿਆ ਮੇਰੇ ਪੁੱਤ ਨੂੰ, ਨਿਕਲ ਜਾਓ ਮੇਰੇ ਘਰੋਂ।
ਜਗਜੀਤ ਆਪ ਰੋਂਦਾ ਹੋਇਆ ਕੁਲਵੀਰ ਨੂੰ ਮੋਢਿਆਂ ਤੋਂ ਫੜ ਕੇ ਚੁੱਪ ਕਰਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਰੋਣਾ ਧੋਣਾ ਸੁਣ ਕੇ ਆਂਢ ਗੁਆਂਢ ਵਿੱਚੋਂ ਜੱਸੀ, ਜੱਸੀ ਦੀ ਮਾਂ ਤੇ ਪੰਜ ਸੱਤ ਜਣੇ ਆ ਗਏ ਤੇ ਹੋਰ ਵੀ ਪਿੰਡ ਦੇ ਲੋਕ ਆਉਣੇ ਸ਼ੁਰੂ ਹੋ ਗਏ ਸਨ। ਹੁਣ ਤੀਵੀਆਂ ਕੁਲਵੀਰ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕਰਨ ਲੱਗੀਆਂ, ਪਰ ਕੁਲਵੀਰ ਕਿਵੇਂ ਚੁੱਪ ਕਰਦੀ? ਉਹਦੀ ਤਾਂ ਦੁਨੀਆ ਹੀ ਉੱਜੜ ਗਈ ਸੀ। ਉਹਨੇ ਪਿੱਟ-ਪਿੱਟ ਛਾਤੀ ਨੀਲੀ ਕਰ ਲਈ, ਸਿਰ ਦੇ ਵਾਲ ਖਿੱਲਰ ਗਏ, ਅੱਖਾਂ ਸੁੱਜ ਗਈਆਂ। ਉਹ ਰੋਂਦੀ ਹੋਈ ਪੂਰੇ ਗੁੱਸੇ ਵਿੱਚ ਸੀ। ਤੁਹਾਡੇ ਪੈ ਜਾਣ ਕੀੜੇ, ਤੁਹਾਡਾ ਕੱਖ ਨਾ ਰਵੇ ਮੈਥੋਂ, ਮੇਰਾ ਲਾਲ ਖੋਹਣ ਵਾਲਿਓ। ਕੁਲਵੰਤ ਤੇ ਉਹਦੇ ਨਾਲ ਵਾਲੇ ਸਭ ਨੀਵੀਂ ਪਾਈ ਫਰਸ਼ ਤੇ ਬੈਠੇ ਸਨ। ਜਸਮੀਤ ਰੋ ਰਹੀ ਸੀ। ਸਰਪੰਚ ਵੀ ਆ ਗਿਆ। ਉਹ ਤਾਂ ਉਹਨਾਂ ਦਾ ਰੌਲਾ ਨਿਬੇੜਨ ਆਇਆ ਸੀ, ਪਰ ਇੱਥੇ ਇਹ ਭਾਣਾ ਵਰਤ ਗਿਆ ਸੀ। ਉਹਨੇ ਸਾਰੀ ਗੱਲ ਸਮਝ ਕੇ ਪੁਲਿਸ ਨੂੰ ਫੋਨ ਕਰ ਦਿੱਤਾ। ਸਰਪੰਚ ਕੁਲਵੀਰ ਦੇ ਨੇੜੇ ਹੋਇਆ ਤੇ ਕੁਲਵੀਰ ਕਹਿਣ ਲੱਗੀ, ਕਹਿ ਦਿਓ ਇਹਨਾਂ ਨੂੰ ਕਿ ਨਿਕਲ ਜਾਣ ਮੇਰੇ ਘਰੋਂ। ਸਰਪੰਚ ਬੋਲਿਆ, ਇਉਂ ਕਿਵੇਂ ਜਾਣ ਦਈਏ ਇਹਨਾਂ ਨੂੰ? ਇਹਨਾਂ ਦਾ ਕਰਕੇ ਹੋਇਆ ਸਭ ਕੁਝ। ਪੁਲਿਸ ਆਊਗੀ, ਇਹਨਾਂ ਦੇ ਬਿਆਨ ਹੋਣਗੇ, ਆਪਾਂ ਸਾਰੀ ਗੱਲ ਪੁਲਿਸ ਨੂੰ ਦੱਸਾਂਗੇ ਖੋਲ੍ਹ ਕੇ। ਇਹ ਕੋਈ ਮਾੜੀ ਮੋਟੀ ਗੱਲ ਹੈ ਵੀ ਇਉਂ ਉੱਠ ਕੇ ਜਾਣਗੇ ਇਹ? ਜਿਵੇਂ ਜਿਵੇਂ ਪਿੰਡ ਵਿੱਚ ਨਿੰਦਰ ਦੇ ਮਰਨ ਦੀ ਗੱਲ ਫੈਲਦੀ ਗਈ, ਉਵੇਂ ਉਵੇਂ ਉਹਨਾਂ ਦੇ ਘਰ ਪਿੰਡ ਦੇ ਬੰਦਿਆਂ ਤੇ ਜਨਾਨੀਆਂ ਦਾ ਇਕੱਠ ਵੱਧਦਾ ਗਿਆ। ਕੁਝ ਚਿਰ ਮਗਰੋਂ ਪੁਲਿਸ ਵੀ ਆ ਗਈ। ਇੱਕ ਸਬ ਇੰਸਪੈਕਟਰ, ਇੱਕ ਹੌਲਦਾਰ ਤੇ ਚਾਰ ਸਿਪਾਹੀ। ਉਹਨਾਂ ਨੇ ਨਿੰਦਰ ਦੀ ਲਾਸ਼ ਤੇ ਕਮਰੇ ਦਾ ਮੁਆਇਨਾ ਕੀਤਾ। ਸਰਪੰਚ ਤੇ ਜਗਜੀਤ ਨੇ ਉਹਨਾਂ ਨੂੰ ਸਾਰੀ ਗੱਲ ਸਮਝਾਈ। ਫਿਰ ਪੁਲਿਸ ਵਾਲੇ ਇਕੱਲੇ ਇਕੱਲੇ ਨੂੰ ਪਾਸੇ ਬੁਲਾ ਕੇ ਉਹਨਾਂ ਦੇ ਬਿਆਨ ਲੈਣ ਲੱਗੇ। ਕੁਲਵੀਰ ਕੌਰ, ਜਗਜੀਤ, ਜਸਮੀਤ, ਕੁਲਵੰਤ, ਹਰਭਜਨ, ਹਰਮੇਲ ਸਭ ਨੂੰ ਪੁੱਛਿਆ। ਰੋਂਦੀ ਹੋਈ ਕੁਲਵੀਰ ਨੇ ਸਬ ਇੰਸਪੈਕਟਰ ਅੱਗੇ ਨਿੰਦਰ ਦੇ ਵਿਆਹ ਤੋਂ ਲੈ ਕੇ ਸਾਰੀ ਕਹਾਣੀ ਦੱਸਦਿਆਂ ਕੁਲਵੰਤ ਨੂੰ ਹੱਥ ਕੜੀਆਂ ਲਾਉਣ ਦੀ ਮੰਗ ਕੀਤੀ। ਪੁਲਿਸ ਵਾਲਿਆਂ ਨੇ ਨਿੰਦਰ ਦੀ ਲਾਸ਼ ਨੂੰ ਪੋਸਟਮਾਰਟਮ ਵਾਸਤੇ ਲਿਜਾਣ ਲਈ ਆਖਿਆ। ਕੁਲਵੀਰ ਰੋਂਦੀ ਕੁਰਲਾਉਂਦੀ ਪੁਲਿਸ ਅੱਗੇ ਹੱਥ ਜੋੜ ਕੇ ਵਾਸਤੇ ਪਾਉਣ ਲੱਗੀ, ਆਲੇ ਮੇਰੇ ਪੁੱਤ ਦੀ ਦੇਹ ਨੂੰ ਨਾ ਰੋਲੋ, ਇਹਦੀ ਮਿੱਟੀ ਖਰਾਬ ਨਾ ਕਰੋ, ਇਹਨੂੰ ਨਾ ਚੀਰੋ ਫਾੜੋ, ਆਲੇ ਇਹਨੂੰ ਨਾ ਲੈ ਕੇ ਜਾਓ। ਸਬ ਇੰਸਪੈਕਟਰ ਬੋਲਿਆ, ਮਾਤਾ, ਜੇ ਲਾਸ਼ ਦਾ ਪੋਸਟਮਾਰਟਮ ਨਹੀਂ ਕਰਾਂਗੇ ਤਾਂ ਫਿਰ ਕੇਸ ਕਿਵੇਂ ਬਣੂਗਾ? ਤੇਰੇ ਰਿਸ਼ਤੇਦਾਰਾਂ ਦੇ ਖਿਲਾਫ ਕਾਰਵਾਈ ਕਿਵੇਂ ਹੋਊਗੀ? 306 ਦਾ ਪਰਚਾ ਕਿਵੇਂ ਦਰਜ ਹੋਊ? ਸਰਪੰਚ ਵੀ ਕੁਲਵੀਰ ਨੂੰ ਸਮਝਾਉਣ ਲੱਗਿਆ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।